Azz News24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਦੋਸਤੋ, ਇਸ ਵੇਲੇ ਮੌਜੂਦ ਹਾਂ ਅਸੀਂ ਪਿੰਡ ਪਾਲੀ ਵਾਲਾ ਵਿਖੇ। ਦੱਸ ਦਈਏ ਕਿ ਜਿਹੜੀ ਚੰਦ ਭੰਡ ਡਰੇਨ ਇਸ ਪਿੰਡ ਦੇ ਵਿੱਚੋਂ ਗੁਜ਼ਰਦੀ ਹੈ ਤੇ ਇਸ ਡਰੇਨ ਦੇ ਉੱਪਰ ਮੌਜੂਦ ਹਾਂ। ਦੱਸ ਦਈਏ ਇੱਕ ਕਿਸਾਨ ਜਦ ਅੱਜ ਖੇਤਾਂ ਨੂੰ ਪਾਣੀ ਲਾਉਣ ਦੇ ਲਈ ਆਇਆ ਤਾਂ ਉਸ ਦੇ ਵੱਲੋਂ ਦੇਖਿਆ ਗਿਆ ਕਿ ਕੱਲ ਦਾ ਇਸ ਕਿਨਾਰੇ ਅ, ਡਰੇਨ ਦੇ ਕਿਨਾਰੇ ਦੇ ਉੱਪਰ ਮੋਟਰਸਾਈਕਲ ਖੜਾ ਹੈ। ਜਦ ਉਸਨੇ ਦੇਖਿਆ ਥੱਲੇ ਜਾ ਕੇ ਤਾਂ ਨੌਜਵਾਨ ਦੀ ਲਾਸ਼ ਭੇਤ ਭਰੇ ਹਾਲਾਤਾਂ ਦੇ ਵਿੱਚ ਦੇਖਣ ਨੂੰ ਮਿਲੀ, ਤਾਂ ਉਸ ਦੇ ਵੱਲੋਂ ਪਿੰਡ ਵਾਸੀਆਂ ਨੂੰ ਸੂਚਿਤ ਕੀਤਾ ਗਿਆ। ਪਿੰਡ ਵਾਸੀ ਪਹੁੰਚੇ ਜਿਨ੍ਹਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਦੱਸ ਦਈਏ ਕਿ ਜਦ ਨੌਜਵਾਨ ਨੂੰ ਦੇਖਿਆ ਗਿਆ ਤਾਂ ਉਹਦੇ ਗੁਪਤ ਅੰਗ ਤੇ ਨਸ਼ੇ ਦਾ ਟੀਕਾ ਜਿਹੜਾ ਉਹ ਲੱਗਿਆ ਹੋਇਆ ਸੀ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਬਿਲਕੁਲ ਇੱਕ ਪਾਸੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ DGPPunjab DGPGauravYadav ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਦੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ। ਕਿਹਾ ਜਾ ਰਿਹਾ ਕਿ ਨਸ਼ਾ ਤਸਕਰਾਂ ਤੇ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਗੱਲ ਕਰੀਏ ਸਬ-ਡਵੀਜ਼ਨ ਜਲਾਲਾਬਾਦ ਦੀ ਤਾਂ ਸਬ-ਡਵੀਜ਼ਨ ਦੇ ਅੰਦਰ ਲਗਾਤਾਰ ਚੌਥੀ ਪੰਜਵੀਂ ਮੌਤ ਹੈ। ਕਦੇ ਕਤਲ ਦਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਕਦੇ ਚਿੱਟੇ ਦੀ ਓਵਰਡੋਜ਼ ਕਾਰਨ ਮੌਤਾਂ ਹੋ ਰਹੀਆਂ ਨੇ। ਦੱਸ ਦਈਏ ਪੁਲਿਸ ਦੀ, ਜਲਾਲਾਬਾਦ ਪੁਲਿਸ ਦੀ ਮਾੜੀ ਕਾਰਜਕਾਰੀ ਕਰਕੇ ਜਿਹੜਾ ਇਹੋ ਜਿਹੇ ਅ, ਇਹੋ ਜਿਹੀਆਂ ਖਬਰਾਂ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਅੱਜ ਵੀ ਇੱਥੇ ਪਹੁੰਚੇ ਆ, ਗੱਲਬਾਤ ਕਰਾਂਗੇ ਪਿੰਡ ਵਾਸੀਆਂ ਦੇ ਨਾਲ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਜਲਾਲਾਬਾਦ ਦੇ ਅੰਦਰ ਫੂਕ ਹੈ ਉਹ ਜਿਹੜੀ ਲਗਾਤਾਰ ਨਿਕਲ ਰਹੀ ਆ। ਲਗਾਤਾਰ ਚੌਥੀ ਮੌਤ ਹੈ ਚਿੱਟੇ ਦੇ ਨਾਲ। ਬਣੇ ਰਹੋ Azz News24 ਦੇ ਨਾਲ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ। ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਜੀਤ ਸਿੰਘ ਪਿੰਡ ਆ ਜੀ, ਸਾਡੀ ਪੈਲੀ ਆ ਨਾਲ ਹੀ ਹੈਗੀ ਹੈ ਇੱਥੇ ਨਾਲੀ ਦੇ।
ਓਕੇ ਤੇ ਇਹ ਜਿੱਥੇ ਖੜੇ ਆ ਇਹ ਕਿਹੜੀ ਜਗ੍ਹਾ ਹੈ?
ਆਪਣਾ ਪਿੰਡ ਚੱਕ ਪਾਲੀ ਵਾਲਾ ਜੀ। ਇਹ ਚੱਕ ਪਾ- ਅਹ ਪ- ਠੀਕ ਹੈ, ਬਾਬੇ ਜਗ੍ਹਾ ਅਹ ਜਗ੍ਹਾ ਦੀ ਹੈਗੀ ਆ, ਬਾਬੇ ਝੰਡੇ ਦੀ ਜਾਂਦੀ ਜਗ੍ਹਾ ਜਾਂਦੀ ਇਹ।
ਤੇ ਇਹ ਜਿਹੜੀ ਇੱਥੇ ਡੈਥ ਹੋਈ ਹੈ ਨੌਜਵਾਨ ਦੀ, ਇਹ ਕਿਵੇਂ ਹੋਈ ਹੈ?
ਇਹ- ਇਹ ਚਿੱਟਾ ਲਾ ਕੇ ਮਰਿਆ ਜੀ।
ਤੇ ਕੋਈ ਪਤਾ
ਇਹ ਅਸੀਂ ਇੱਥੇ ਜੀ ਆਹ ਮੋਟਰਸਾਈਕਲ ਖੜਾ ਸੀ ਉੱਤੇ ਸੜਕ ਦੇ ਆਪਣੇ ਰਾਹ ਦੇ ਉੱਤੇ ਖੜਾ ਸੀ ਆ।
ਅੱਛਾ ਜੀ।
ਫਿਰ ਇੱਥੇ ਆਪਣਾ ਸ਼ਿੰਗਾਰਾ ਸਿੰਘ ਹੈਗਾ ਜੀ, ਨਾਲ ਜੀ ਜ਼ਮੀਨ ਆ, ਉਹ ਨਹਾਉਣ ਲੱਗਿਆ ਸੀ ਪਰੇ ਸੇਵਨ ਵਾਲੇ ਚ।
ਅੱਛਾ ਜੀ।
ਉਹਨੇ ਵੇਖਿਆ ਤਾਂ ਬੰਦਾ ਤਾਂ ਉਹ ਮਰਿਆ ਪਿਆ ਹੈਗਾ।
ਹੂੰ।
ਫਿਰ ਅਸੀਂ ਵੇਖਿਆ ਤੇ ਉਹ ਟੀਕਾ ਲੱਗਿਆ ਸੀ ਗੁਪਤ ਥਾਂ ਤੇ ਉਹਦਾ।
ਅੱਛਾ ਜੀ, ਇਹ ਕੋਈ ਪਤਾ ਕਦੋਂ ਕੁ ਦਾ ਇੱਥੇ ਡੈਥ ਹੋਈ ਹੈ?
ਇਹ ਕੱਲ ਕਿਤੇ ਸ਼ਾਮ ਦੀ ਹੋਈ ਵੀ ਜੀ।
ਅੱਛਾ ਜੀ, ਤੇ ਪੁਲਿਸ ਆਈ ਹੈ ਹੁਣ ਮੌਕੇ ਤੇ?
ਕੱਲ ਸ਼ਾਮ ਦਾ ਮੋਟਰਸਾਈਕਲ ਇੱਥੇ ਖੜਾ ਹੈਗਾ ਸ਼ਾਮ 5 ਵਜੇ ਦਾ ਜੀ।
ਹੂੰ
ਤੁਸੀਂ ਹੁਣ ਹੁਣ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਉਹ ਗ- ਆਪਾਂ ਗੁਰਨਾਮ ਸਰਪੰਚ ਨੂੰ ਕੀਤਾ ਸੀ ਫੋਨ, ਸਰਪੰਚ ਨੇ ਇਹਨੂੰ ਫੋਨ ਕੀਤਾ ਪੁਲਿਸ ਵਾਲਿਆਂ ਨੂੰ।
ਜੀ, ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ ਪੁਲਿਸ ਆਈ ਵੀ ਹੁਣ
ਇਹ ਜਿਹੜਾ ਨਸ਼ੇ ਨਾਲ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ, ਕਤਲ ਹੋਈ ਜਾਂਦੇ ਨੇ, ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਸਰਕਾਰ
ਇਹ ਨਾ ਜੀ ਕੋਈ ਕੰਟਰੋਲ ਹੈ ਨਹੀਂਗਾ, ਬਸ ਚਿੱਟਾ ਸੀ ਵਾਧੂ ਹੈ ਫਿਰਦਾ ਹੁਣ ਤਾਂ ਜੀ।
ਅੱਛਾ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜੀ ਹੈ, ਕਹਿੰਦੇ 80% ਖਤਮ ਹੋ ਗਿਆ।
ਕੋਈ ਵਾਧ ਵਾਧੂ ਬਾਜੀ, ਜਿੰਨਾ ਮਰਜ਼ੀ ਲਈ ਜਾਓ, ਇੱਥੇ ਕੋਈ ਪ- ਪੁੱਛ ਪੜਤਾਲ ਹੈ ਨਹੀਂ।
ਇੱਥੇ ਪਾਲੀ ਵਾਲੇ ਪਿੰਡ 'ਚ ਵਿਕਦਾ?
ਵਾਧੂ ਵਾਧੂ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਅੱਛਾ ਜੀ, ਤੇ ਕੀ ਮਸਲਾ ਕੀ ਹੋਇਆ ਇੱਥੇ?
ਮੇਰਾ ਨਾਮ ਸ਼ਿੰਦਰ ਸਿੰਘ ਜੀ, ਮੇਰਾ ਪਿੰਡ ਘਾਟਗੜ੍ਹ ਜੀ। ਇਹ ਮਸਲਾ ਹੈ ਜੀ ਚਿੱਟੇ ਦਾ ਹੀ ਜੀ।
ਹਾਂ।
ਇਹ ਕਿ ਪਤਾ ਨਹੀਂ ਮੂਲਿਆਂ ਦਾ ਬੰਦਾ ਹੈ।
ਅੱਛਾ।
ਪਾਲੀ ਵਾਲ ਤੋਂ ਚਿੱਟਾ ਲੈ ਕੇ ਲਿਆ, ਉਹਨੇ ਗੁਪਤ ਜਗ੍ਹਾ ਤੇ ਟੀਕਾ ਲਾਇਆ ਜੀ।
ਅੱਛਾ।
ਡੈਥ ਹੋ ਗਈ ਉਸ ਬੰਦੇ ਦੀ।
ਇਹ ਤੁਹਾਨੂੰ ਕਿਵੇਂ ਪਤਾ ਪਾਲੀ ਵਾਲੇ ਤੋਂ ਲਿਆ?
ਹਾਂਜੀ ਚਾਚਾ ਜੀ।
ਸਾਨੂੰ ਕਿਉਂਕਿ ਪਹਿਲਾਂ ਕਾਠਗੜ੍ਹ 'ਚ ਬੰਦੇ ਜਾਂਦੇ ਸੀਗੇ।
ਅੱਛਾ ਜੀ।
ਕਾਠਗੜ੍ਹ 'ਚ ਬਾਹਲੀ ਰੋਕ ਹੋ ਗਈ, ਕਮੇਟੀ ਬਣ ਗਈ ਜੀ।
ਅੱਛਾ। ਅੱਛਾ।
ਹਾਂਜੀ ਚਾਚਾ ਜੀ।
ਕਿਉਂਕਿ ਇਹ ਬੰਦਾ ਪਾਲੀ ਵਾਲ ਤੋਂ ਲੈ ਕੇ ਆਇਆ ਹੈ, ਮੂਲਿਆਂ ਦਾ ਬੰਦਾ ਹੈ, ਵੀ ਇਦਾਂ ਦਾ ਕੋਈ ਮੰਗ ਰਿਹਾ ਸੀ ਚੀਜ਼ਾਂ, ਮੰਗ ਮੁੰਗ ਕੇ ਦਾਣੇ ਮੰਗ ਕੇ ਉਹ ਵੇਚ ਕੇ ਤੇ ਇਹ ਆਦਾ ਸਮਾਨ ਪੂਰਾ ਕਰਦਾ ਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਲਾਸ਼ ਮਿਲੀ ਹੈ?
ਇਹ ਸਾਡੀ ਕਮੇਟੀ ਬਣੀ ਹੈ ਜੀ, ਉਹਦੇ ਗਰੁੱਪ ਵਿੱਚ ਮੈਸੇਜ ਆਇਆ ਸਾਨੂੰ।
ਅੱਛਾ।
ਹਾਂਜੀ।
ਤੇ ਤੁਸੀਂ ਜਿਵੇਂ ਕਮੇਟੀ ਬਣਾਈ ਹੈ, ਜਿਵੇਂ ਨਸ਼ਾ ਵਿਕਦਾ ਹੈ, ਸਰਕਾਰ ਨੇ ਇੱਕ ਪਾਸੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਤੇ ਇੱਕ ਪਾਸੇ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਜਲਾਲਾਬਾਦ ਅੰਦਰ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤਾਂ ਕਹਿਣ ਦਾ ਨਾਮ ਹੈ ਜੀ ਨਸ਼ ਜਸ਼ਾ ਨਸ਼ਾ ਵਿਰੁੱਧ ਜੀ ਕੋਈ ਹੱਦਤ ਗੱਲ ਨਹੀਂ ਹੈਗੀ ਜੀ।
ਅੱਛਾ। ਹਾਂ ਹਾਂ। ਥਾਣਾ ਵੈਰੋਕਾ ਲੱਗਦਾ ਤੁਹਾਨੂੰ ਤੇ ਪੁਲਿਸ ਦੇ ਵੱਲੋਂ ਕੋਈ ਨਸ਼ਿਆਂ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ?
ਫਿਲਹਾਲ ਕੁਝ ਹੱਦ ਤੱਕ ਕਰਦੇ ਆ, ਥੋੜੇ ਟਾਈਮ ਬਾਅਦ ਛੱਡ ਦਿੰਦੇ ਆ ਜੀ।
ਹਾਂ ਛੱਡ ਦਿੰਦੇ ਆ।
ਪੈਸੇ ਪੂਸੇ ਦੇ ਕੇ ਕੋਈ ਛੁੱਟ ਜਾਂਦਾ, ਕੋਈ ਕਿਵੇਂ ਕਰਦਾ ਜੀ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਕਰਨਾ ਹੈ, ਜੇ ਕਹਿੰਦੇ ਹੋ ਪਿੰਡਾਂ ਦਾ ਸਾਥ ਦਿਓ, ਪਿੰਡਾਂ ਦਾ ਸਾਥ ਵੀ ਦਿੰਦੇ ਆ, ਪਿੰਡਾਂ ਵਾਲੇ ਬੰਦੇ ਬਹੁਤ ਸਾਥ ਦਿੰਦੇ ਆ ਜੀ।
ਹੂੰ। ਹੂੰ। ਹੂੰ।
ਜਿਵੇਂ ਸਾਡੇ ਪਿੰਡ 'ਚ ਕਮੇਟੀ ਬਣੀ ਹੈ, ਨਾਲ ਦੇ ਪਿੰਡਾਂ 'ਚ ਕਮੇਟੀ ਬਣ ਜਾਏ ਤਾਂ ਬਹੁਤ ਰੋਕ ਹੋ ਜੂਗੀ।
ਹੂੰ। ਹੂੰ। ਹੂੰ।
ਪੁਲਿਸ ਦਾ ਕੰਮ ਹੈ ਜੀ ਥੋੜੇ ਟਾਈਮ ਬਾਅਦ ਫੜਿਆ, ਪੈਸੇ ਮਿਲ ਕੇ ਛੱਡਤਾ ਜੀ।
ਜੀ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ ਮੇਰਾ ਨਾਮ ਰਾਜਨ ਹੈ ਜੀ, ਮੈਂ ਕਾਠਗੜ੍ਹ ਦਾ ਰਹਿਣ ਵਾਲਾ ਜੀ।
ਹੂੰ, ਕੀ ਹੋਇਆ, ਕੀ ਮਸਲਾ ਇੱਥੇ ਅੱਜ?
ਇਹ ਜੀ ਇੱਥੇ ਮੁੰਡਾ ਮਰਿਆ ਹੈ ਗੁਪਤ ਥਾਂ ਕੇ ਟੀਕਾ ਲਾ ਕੇ ਚਿੱਟੇ ਦਾ।
ਹਾਂ। ਅੱਛਾ।
ਉਸ ਕਾਰਨ ਸ਼ਹੀਦ ਕੱਲ ਦਾ ਮਰਿਆ ਹੈ।
ਕੋਈ ਲੱਗਾ ਪਤਾ ਕਿੱਥੋਂ ਦਾ ਇਹ ਨੌਜਵਾਨ?
ਇਹ ਜੀ ਪੁਲਿਸ ਨੇ ਉਹਦਾ ਫੋਨ ਜੇਬ ਚੋਂ ਕੱਢ ਕੇ ਫੋਨ ਕੀਤਾ ਜੀ, ਬੰਦਾ ਮੂਲੇ ਵਾਲੇ ਦਾ
ਹੂੰ। ਹੂੰ। ਇਹ ਤੁਹਾਨੂੰ ਲੋਕਾਂ ਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਨੌਜਵਾਨ ਦੀ ਲਾਸ਼ ਹੈ?
ਜੀ ਇਹ ਸਾਡਾ ਇੱਕ ਕਮੇਟੀ ਗਰੁੱਪ ਬਣਿਆ ਹੈ ਕਾਠਗੜ੍ਹ ਉਹਦੇ ਵਿੱਚ ਮੈਸੇਜ ਗਿਆ ਸੀ ਵੀ ਪਾਲੀ ਵਾਲੇ ਨਾਲੀ ਸੇਮ ਨਾਲੀ ਤੇ ਡੈਥ ਹੋਈ ਹੋਈ ਹੈ।
ਹਾਂ। ਹਾਂ
ਅਸੀਂ ਫਿਰ ਨਾਲੀ ਨਾਲੀ ਆ ਕੇ ਪਤਾ ਕੀਤਾ ਵੀ ਇੱਥੇ ਮੁੰਡਾ ਮਰਿਆ ਸੀ।
ਹੂੰ।
ਇਸ ਤੋਂ ਪਹਿਲਾਂ ਇੱਥੇ ਕੋਈ ਪੰਚਾਇਤ ਦੇ ਮੈਂਬਰ ਖੜੇ ਸੀਗੇ ਤੇ ਕੋਈ ਪਿੰਡ ਦੇ ਹੋਰ ਬੰਦੇ ਖੜੇ ਸੀ।
ਹਾਂ। ਹੂੰ।
ਇਹ ਪਾਲੀ ਵਾਲੇ ਥਾਂ ਤੇ ਹੈ ਜੀ।
ਪੁਲਿਸ ਵੀ ਆਈ ਮੌਕੇ ਤੇ?
ਹਾਂਜੀ, ਪੁਲਿਸ ਵੀ ਆਈ ਹੈ ਜੀ।
ਤੇ ਬਾਈ ਇੱਕ ਪਾਸੇ ਪੰਜਾਬ ਸਰਕਾਰ ਤੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਨਸ਼ੇ ਨੂੰ ਰੋਕਣ ਲਈ, ਤੇ ਇੱਕ ਪਾਸੇ ਜਿਹੜੀਆਂ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਨਸ਼ਿਆਂ ਕਾਰਨ, ਕੀ ਕਹਿਣਾ ਚਾਹੋਗੇ, ਕਿਵੇਂ ਕਾਰਜਕਾਰੀ ਦੇਖਦੇ ਹੋ ਪੁਲਿਸ ਦੀ?
ਇਹ ਜੀ ਪੁਲਿਸ ਤਾਂ ਸਾਡਾ ਕੋਈ ਸਾਥ ਨਹੀਂ ਦੇ ਰਹੀ।
ਹੂੰ।
ਵੀ ਚਲੋ ਸੀਐਮ ਭਗਵੰਤ ਮਾਨ ਨੇ ਸਕੀਮ ਸਹੀ ਚਲਾਈ, ਉਹ ਆਪਦੇ ਪੱਧਰ ਤੇ ਸਹੀ ਕੰਮ ਕਰ ਰਹੇ ਨੇ।
ਹੂੰ।
ਸੀਐਮ ਸਾਹਿਬ ਸਹੀ ਨੇ, ਜਿਹੜੇ ਉਹਦੇ ਥੱਲੇ ਚਮਚੇ ਨੇ ਉਹ ਗਲਤ ਨੇ।
ਹੂੰ।
ਸਭ ਕੁਝ ਉਹ ਕਰਾ ਰਹੇ ਨੇ।
ਹੂੰ। ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਪਿੰਡਾਂ ਵੱਲ
ਨਸ਼ਾ ਜੀ ਬਹੁਤ ਵਿਕਦਾ ਵੀ ਕਾਠਗੜ੍ਹ ਤਾਂ ਸਾਡੇ ਵੀ ਅਸੀਂ ਕਮੇਟੀਆਂ ਨੇ ਕਈ ਫਰਕ ਪਾਤਾ ਵੀ ਹੁਣ ਨਾਲ ਦੇ ਪਿੰਡਾਂ 'ਚੋਂ ਮਿਲਦਾ ਜੀ।
ਹੂੰ। ਹੂੰ। ਹੁਣ ਕੋਈ ਇਹਦਾ ਜਿਹਦੀ ਡੈਥ ਹੋਈ ਇਹਦੇ ਕੋਈ ਪਰਿਵਾਰਕ ਮੈਂਬਰ ਆਏ ਨੇ?
ਜੀ ਉਹ ਪੁਲਿਸ ਨੇ ਫੋਨ ਕਰਿਆ, ਹਲੇ ਤੱਕ ਤਾਂ ਨਹੀਂ ਪਹੁੰਚੇ, ਤਕਰੀਬਨ ਡੇਢ ਦੋ ਘੰਟੇ ਦੀ ਗੱਲ ਹੈ ਜੀ।
ਹੂੰ।
ਜੀ ਸਰ, ਅੱਜ ਪਿੰਡ ਪਾਲੀ ਵਾਲੇ ਵਿਖੇ ਜਿਹੜੀ ਨੌਜਵਾਨ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ, ਦੱਸਿਆ ਜਾ ਰਿਹਾ ਡੈਥ ਹੋਈ ਹੈ ਨੌਜਵਾਨ ਦੀ।
ਹਾਂਜੀ, ਮੈਂ ਮੌਕੇ ਤੇ ਪੁੱਜਿਆ। ਜਿਹੜਾ ਪਾਲੀਵਾਲ ਦੇ ਪਿੰਡ ਚੰਦਭਾਨ ਡਰੇਨ ਹੈਗੀ ਜੀ, ਉੱਥੇ ਇੱਕ ਆਦਮੀ ਦੀ ਜਿਹੜੀ ਲਾਸ਼ ਮਿਲੀ ਹੈ ਉਹਦੇ ਸੰਬੰਧੀ ਅਸੀਂ ਜਿਹੜਾ ਉਹਦੇ ਵਾਰਸਾਂ ਤੋਂ ਜਿਹੜਾ ਪਤਾ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਜੀ। ਸਰ ਕੋਈ ਲੱਗਾ ਪਤਾ ਕਿੱਥੋਂ ਦਾ ਸੀ ਇਹ ਨੌਜਵਾਨ?
ਇਹ ਲੱਗਾ ਹੈ ਜੀ ਅਜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਉਣਗੇ ਫਿਰ ਪਤਾ ਲੱਗੂਗਾ ਬਾਕੀ ਪਤਾ ਲੱਗਿਆ ਵੀ ਇਹ ਮੂਲਿਆਂ ਵਾਲੇ ਪਿੰਡ ਦਾ।
ਜੀ ਤੇ ਸਰ ਇੱਥੇ ਅ, ਦੇਖਣ ਨੂੰ ਇਹ ਵੀ ਮਿਲਿਆ ਕਿ ਇਸਨੇ ਅ, ਸਿਰਿੰਜ ਲਗਾਈ ਸੀ ਚਿੱਟੇ ਵਾਲੀ।
ਇਹ ਅਜੇ ਪੜਤਾਲ ਕਰ ਰਹੇ ਆ ਜੀ ਪੜਤਾਲ ਤੋਂ ਬਾਅਦ ਪਤਾ ਲੱਗ।
ਜੀ।